ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਦਾ ਰਿਐਕਸ਼ਨ ਕਰਨ ਜਾ ਰਹੇ ਹਾਂ ਜੀ ਆਪਾਂ ਨਰਿੰਦਰ ਸਰਾਈ ਹੋਣੀ ਵੀਰ ਜੀ ਆ, funny video ਬਣਾਉਂਦੇ, ਬਹੁਤ ਘੈਂਟ ਵੀਡੀਓ ਹੁੰਦੀ ਉਹਨਾਂ ਦੀ। ਲੈਬਰਾ ਨਸਲ ਦੀ ਮੱਝ, ਤੁਸੀਂ ਅੱਗੋਂ ਵੇਖ ਲਓ ਵੀ ਵੀਡੀਓ ਕਿੰਨੀ ਘੈਂਟ ਹੋਣ ਵਾਲੀ ਆ। ਥੰਬਨੇਲ ਤੁਸੀਂ ਵੇਖ ਲਿਆ ਤੇ ਆਓ ਜੀ ਵੀਡੀਓ ਕਰਦੇ ਆਪਾਂ ਸਟਾਰਟ। ਮੋਟਰਸਾਈਕਲ ਤੇ।
ਉਹ ਛੋਟੇ, ਇੱਥੇ ਇੱਕ ਮੱਝ ਦੀ ਦੱਸ ਪੈਂਦੀ ਸੀ।
ਉਹ ਬੈਠਾ ਹੀ ਪਾਪਾ।
ਸਰਪੰਚਾ, ਬੜੇ ਦਿਨ ਹੋ ਗਏ ਜੀ, ਉਹ ਸੌਦਾ ਨਹੀਂ ਹੋਣ ਡਿਆ, ਤਾਂ ਅੱਜ ਮੱਝ ਲੈ ਕੇ ਜਾਣੀ ਆਪਾਂ।
ਲੈ ਕੇ ਜਾਣੀ ਮੱਝ ਸਰਪੰਚ, ਵਾਹ ਸਰਪੰਚ, ਛੋਟਾ ਸਰਪੰਚ, ਕਿਆ ਬਾਤ ਹੈ।
ਆਹ ਅੱਜ ਨਹੀਂ ਛੱਡ ਕੇ ਜਾਣੀ।
ਅੱਛਾ, ਮੰਜਾ ਬਣੀ ਜਾਂਦੇ ਆ।
ਸਰਪੰਚਾ, ਇੰਨੀ ਠੰਡ ਚ ਇਹਨਾਂ ਦਾ ਪਾਪਾ ਲੀੜੇ ਬੜੇ ਲਾਹ ਕੇ ਬੈਠਾ।
ਇਹੋ ਜਿਹਾ ਠੰਡ ਠੁੰਡ ਜੀ ਆਕੜ ਜਾਂਦੇ ਆ।
ਆਹੋ, ਉਹਨੂੰ ਗਰਮੀ ਲੱਗਦੀ ਗੁਰੂਆ, ਗਰਮੀ ਪਤਾ ਕਿੰਨੀ ਹੈ।
ਆ ਭਾਊ, ਮੈਂ ਸੁਣਿਆ ਮੱਝ ਵੇਚਦੇ ਤੁਸੀਂ, ਮੱਝ ਲੈਣ ਆਏ ਹਾਂ?
ਮੱਝ ਲੈਣ ਆਏ?
ਹਾਂ।
ਮੀਂਹ ਵਰਦੇ ਜੇ ਕੋਈ ਦੁੱਧ ਲੈਣ ਨਹੀਂ ਆਉਂਦਾ, ਤੁਸੀਂ ਮੱਝ ਲੈਣ ਆ ਗਏ ਜੋ।
ਨਹੀਂ, ਦੱਸ ਪਈ ਕਿੰਨੇ ਮੱਝ ਵੇਚਦਾ ਭਾ।
ਹਾਂ, ਵੇਚਦੇ ਆ, ਆਇਓ ਦਿਖਾ ਦਿੰਦੇ ਤੁਹਾਨੂੰ।
ਵਿਖਾਓ ਜੀ ਮੱਝ ਵਿਖਾਓ।
ਚਲਾ ਸਰਪੰਚ, ਵੇਖੀਏ ਮੱਝ ਭਲਾ, ਬੜੇ ਦਿਨ ਹੋ ਗਏ ਆ।
ਸਰਪੰਚ, ਕਿਆ ਬਾਤ ਹੈ।
ਆਜੋ।
ਸਰਪੰਚ, ਅੱਜ ਛੱਡ ਕੇ ਨਹੀਂ ਜਾਣੀ ਮੱਝ, ਜਿੱਦਾਂ ਮਰਜ਼ੀ ਹੋ ਜਾਵੇ, ਕੀ ਸਮਝਣਾ।
ਛੱਡ ਕੇ ਨਹੀਂ ਜਾਣੀ ਅੱਜ।
ਆਜੋ।
ਓਏ ਮੱਝ।
ਸਰਪੰਚ,
ਆ ਮੱਝ ਜੋ ਵੇਖੋ।
ਸਰਪੰਚ, ਆਹ ਡੰਡਾ ਤੇ ਮੜਾਇਆ। ਮੱਝ ਤਾਂ ਠੀਕ ਹੀ ਲੱਗਦੀ ਆ, ਨਸਲ ਕਿਹੜੀ ਆ?
ਤੂੰ ਵਪਾਰੀ ਕਾਹਦਾ ਵਾ?
ਆ ਪਛਾਣੋ ਆਪੇ ਬੁੱਝੋ।
ਮੈਂ ਨੀ ਦੱਸਣਾ, ਆਪੇ ਬੁੱਝ।
ਸਰਪੰਚ ਗਵਾਹੀ ਤੇ ਜੇ ਮੈਂ ਬੁੱਝ ਲਈ ਤੇ ਮੈਂ ਮੱਝ ਲੈਣੀ ਓ।
ਉਹ ਮੈਂ ਬਾਤ ਥੋੜੀ ਪਾਈ ਐ ਵੀ ਤੂੰ ਬੁੱਝ ਲੈਣੀ ਐ ਤੇ ਮੱਝ ਲੈ ਜਾਣੀ ਐ।
ਬੁੱਝ।
ਦੱਸ ਨਸਲ।
ਸਰਪੰਚਾ, ਤੂੰ ਵੇਖ ਕੇ ਦੱਸਾਂ ਕਿਹੜੀ ਨਸਲ ਹੈ।
ਉਹ ਜਿੰਨੀ ਇਹ ਪਲੀ ਪੁਲੀ ਲੱਗਦੀ ਮੈਨੂੰ ਤਾਂ ਲੈਪਰਾ ਲੱਗਦੀ ਏ।
ਉਹ ਬੱਲੇ ਤੇਰੇ, ਇਸ ਹਿਸਾਬ ਨਾਲ ਤੇ ਫਿਰ ਤੇਰੇ ਕੱਦ ਵੱਲ ਵੇਖ ਕੇ ਲੱਗਦਾ ਤੂੰ ਪੱਗ ਨਸਲ ਆ।
ਉਹ ਭਾ, ਜ਼ਬਾਨ ਨਾ ਕੂ, ਤੂੰ ਸਰਪੰਚ ਨੂੰ ਕੁੱਤਿਆਂ ਨਾਲ ਲਾਈ ਜਾਣ ਡਿਆ ਵਾ।
ਸਰਪੰਚ ਦੀ ਲਾਹ ਪਾ।
ਤੇ ਉਹ ਮੱਝ ਨੂੰ ਕਿੱਦਾਂ ਰਲਾਈ ਜਾਂਦਾ ਕੁੱਤਿਆਂ ਨਾਲ?
ਹਾਂ ਬਿਲਕੁਲ।
ਉਹ ਪਹਿਲਾਂ ਸਰਪੰਚ ਸਾਹਿਬ ਕੁੱਤਿਆਂ ਦਾ ਕੰਮ ਕਰਦੇ ਸੀ, ਤਾਂ ਕਰਕੇ ਗੱਲ ਕਰਨ ਡਿਆ ਕੁੱਤਿਆਂ ਦੀ।
ਅੱਛਾ,
ਤੇ ਕੁੱਤਿਆਂ ਦਾ ਕੰਮ ਕਿਉਂ ਛੱਡਿਆ?
ਉਹ ਤੇਰਾ ਭਲਾ।
ਇਹਨੂੰ ਕੁੱਤੇ ਨੇ ਵੱਢ ਲਿਆ, ਤਾਂ ਕਰਕੇ ਛੱਡਤਾ ਕੰਮ।
ਇਹ ਤਾਂ ਮਤਲਬ ਸਰਪੰਚ ਕੁੱਤੇ ਦਾ ਵੱਢਿਆ ਵਾ।
ਉਹ ਇਹਨਾਂ ਗੱਲਾਂ ਨੂੰ ਛੱਡ ਭਾ, ਇਹ ਦੱਸ ਕੇ ਮੱਝ ਦੁੱਧ ਕਿੰਨਾ ਕੁ ਦਿੰਦੀ ਆ?
ਹਾਂ,
ਦੁੱਧ ਬੜਾ ਦਿੰਦੀ ਆ, ਤੁਹਾਡੇ ਕੋਲ ਨਹੀਂ ਇੰਨਾ ਪੀਤਾ ਜਾਣਾ।
ਬੜਾ ਕਿੰਨਾ ਕੁ ਦਿੰਦੀ, ਦੱਸ ਤੇ ਸਹੀ।
ਇਹ ਦੁੱਧ ਦਿੰਦੀ 10 ਲੀਟਰ।
10 ਲੀਟਰ।
ਬਸ ਇੰਨਾ ਕੁ ਤਾਂ ਮੈਂ ਹੀ ਪੀ ਜਾਂਦਾ।
ਉਹ ਤੇਰਾ ਭਲਾ ਵੇ।
ਬੱਲੇ ਤੇਰੇ, 3 ਲੀਟਰ ਦੀ ਕੈਨੀ ਜਿੱਡਾ ਤੇਰਾ ਕੱਦ ਆ ਤੇ 10 ਲੀਟਰ ਕਿੱਥੇ ਪਾਉਣਾ?
ਲਾਹ ਪਾ ਸਰਪੰਚ ਦੀ।
ਢਿੱਡ 'ਚ।
ਉਹ ਇਹ ਦੱਸ ਇਹਦੇ ਪਿੱਛੇ ਕੀ ਆ?
ਹਾਂ,
ਪਿੱਛੇ ਤਾਂ ਸਰਪੰਚ ਹੀ ਆ, ਆਪਾਂ ਦੇ ਅੱਗੇ ਖਲੋਤੇ ਆ।
ਉਹ ਭਰਾ, ਕੋਈ ਕੱਟੀ ਕੋਈ ਕਟਾ, ਅਸੀਂ ਚੋਣੀ ਕਿੱਦਾਂ ਵਾ?
ਉਹ 10 ਮਿੰਟ ਸਰਪੰਚ ਨੂੰ ਥੱਲੇ ਛੱਡ ਲਿਆ ਕਰੀ, ਮੱਝ ਨੂੰ ਸਵਾਹ ਪਾ ਲੱਗਣਾ ਵਾ।
ਭਲਾ,
ਉਹ ਸਰਪੰਚਾ, ਇੱਧਰ ਅੱਗੇ ਆ ਜਾ, ਇਹਨਾਂ ਕਿ ਲੱਤ ਮਾਰ ਕੇ ਤਾਂ ਉਹਨਾਂ ਨੇ ਖੁਰਲੀ ਸੁੱਟਿਆ ਵਾ, ਇੱਧਰ ਆ ਜਾ ਅੱਗੇ।
ਸਹੀ ਗੱਲ।
ਉਹ ਨਹੀਂ ਲਿਆ ਸਰ।
ਇਹ ਖੜਨੀ ਕਿੱਦਾਂ ਮੱਝ ਤੁਸੀਂ? ਲਿਆਏ ਸੰਦ ਕੋਈ?
ਉਹ ਕੋਈ ਨਹੀਂ, ਸਰਪੰਚ ਨੇ ਆਪੇ ਲੈ ਜਾਣੀ ਆ।
ਆਪੇ ਲੈਣੀ, ਸਰਪੰਚ ਬਾਹੁਬਲੀ ਆ ਵੀ ਮੋਢਿਆਂ ਤੇ ਚੁੱਕ ਕੇ ਲੈ ਜਾਣੀ ਇਹਨੇ।
ਉਹ ਲੈ ਜੂਗਾ, ਬੜਾ ਤੇਜ਼ ਬੰਦਾ। ਜਾ ਸਰਪੰਚ, ਇੱਕ ਵਾਰ ਗੇੜਾ ਮਾਰ ਕੇ ਉੱਤੋਂ ਦੀ ਫਿਰ ਵੇਖ।
ਉਹ ਰਹਿਣ ਦੇ, ਉਹ ਰਹਿਣ ਦੇ। ਉਹਨੂੰ ਗੇੜਾ ਮਾਰ ਲਈ ਕਹਿਣ ਡਿਆ ਵਾ, ਜਿੱਡੀ ਕੋ ਉਹਦੀ ਲਾਂਘ ਆ, ਉਹਨੂੰ ਪਠਾਨਕੋਟ ਜਿੰਨਾ ਵਾਇਆ ਪੈ ਜਾਣਾ।
ਸਰਪੰਚ ਦੀ ਪੂਰੀ ਲਾਹ ਕਰਤੀ। ਹਾਂਜੀ, ਜਿਹੜੇ ਭੈਣ ਭਰਾ ਆਪਣੇ ਚੈਨਲ ਨਾਲ ਜੁੜੇ, ਵੀਡੀਓ ਤੁਸੀਂ ਲਈ ਆ ਵੇਖ, ਤੇ ਬੇਨਤੀ ਹੁਣ ਤੁਹਾਡੇ ਅੱਗੇ ਇਹ ਵਾ ਵੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਸਰਪੰਚ ਦੀ ਵਿਚਾਰੇ ਦੀ ਲਾਹ ਬਾਹ ਪੂਰੀ ਹੋਈ, ਮੱਝ ਕੀ ਖਰੀਦਣ ਗਏ ਉਹਦੇ ਵਿੱਚ। ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ ਜੀ।